DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹਿੱਲੇਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਜਿਲ੍ਹਾ ਫਾਜ਼ਿਲਕਾ ਦਾ ਪਿੰਡ ਚੱਕ ਸੌਰੀ ਜਾਨੀਸਰ, ਜਿੱਥੇ ਕਿ ਇੱਕ ਬਹੁਤ ਹੀ ਗਰੀਬ ਪਰਿਵਾਰ ਹੈ, ਰਾਜ ਸਿੱਖ ਬਰਾਦਰੀ ਨੂੰ ਬਿਲੋਂਗ ਕਰਦਾ ਮਹਿੰਦਰ ਸਿੰਘ, ਉਹਦਾ ਬੇਟਾ ਜਿਹੜਾ ਗੁਰਦਿੱਤ ਸਿੰਘ, ਪਿਛਲੇ ਕੁਝ ਸਾਲਾਂ ਤੋਂ ਉਹਦਾ ਮੋਟਰਸਾਈਕਲ ਤੇ ਐਕਸੀਡੈਂਟ ਹੋਇਆ ਸੀਗਾ, ਜਿਸ ਕਾਰਨ ਉਹਦਾ ਅਜੇ ਤੱਕ ਇਲਾਜ ਨਹੀਂ ਹੋ ਸਕਿਆ, ਕਿਉਂਕਿ ਘਰ 'ਚ ਗਰੀਬੀ ਬਹੁਤ ਜ਼ਿਆਦਾ ਹੈ। ਗਰੀਬੀ ਹੋਣ ਕਰਕੇ ਜਵਾਨ ਪੁੱਤ ਮੰਜੇ ਤੇ ਪਿਆ, ਤੁਸੀਂ ਦੇਖ ਸਕਦੇ ਹੋ। ਉਹਦੀ ਮਾਤਾ ਰਾਣੀ ਆ, ਉਹਦਾ ਪਿਤਾ ਜੀ ਬੈਠੇ ਆ ਜਿਹੜੇ ਮਹਿੰਦਰ ਸਿੰਘ ਜੀ। ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਾਡੇ ਕੋਲੇ ਜੋ ਵੀ ਅਸੀਂ ਕਮਾਈ ਕੀਤੀ ਸੀ, ਦਿਹਾੜੀ ਦੱਪਾ ਕਰਕੇ, ਖੇਤੀ ਮਜ਼ਦੂਰੀ ਕਰਕੇ, ਜਿੰਨੇ ਸਾਡੇ ਕੋਲੇ ਪੈਸੇ ਸੀਗੇ, ਅਸੀਂ ਰਿਸ਼ਤੇਦਾਰਾਂ ਤੋਂ ਵੀ ਮੰਗ ਮੰਗ ਕੇ ਪੈਸੇ ਇਸ ਮੁੰਡੇ ਤੇ ਲਾ ਚੁੱਕੇ ਹਾਂ। ਸਾਡਾ ਕੋਈ ਹਜੇ ਤੱਕ ਜਿਹੜਾ ਮਤਲਬ ਇਲਾਜ ਨਹੀਂ ਹੋਇਆ, ਬੇਟਾ ਸਾਡਾ ਜਿਹੜਾ ਮੰਜੇ 'ਚ ਪਿਆ ਤੇ ਅਸੀਂ ਦੋਨੇ ਜੀ ਜਿਹੜੇ ਥੋੜਾ ਬਹੁਤਾ ਕਮਾ ਕੇ ਲਿਆਉਣੇ, ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ, ਚੁੱਲ੍ਹੇ ਦਾ ਗੁਜ਼ਾਰਾ ਚੱਲਦਾ ਤੇ ਇਹਦਾ ਅਸੀਂ ਇਲਾਜ ਨਹੀਂ ਕਰਾ ਸਕਦੇ। ਸੋ ਜਿਹੜੇ ਦਾਨੀ ਸੱਜਣ ਮੇਰੀ ਆਵਾਜ਼ ਸੁਣਦੇ ਆ, ਜਿੱਥੋਂ ਤੱਕ ਮੇਰੀ ਵੀਡੀਓ ਜਾਂਦੀ ਆ, ਸੋ ਮੈਂ ਬੇਨਤੀ ਕਰਾਂ ਕਿ ਇਸ ਗਰੀਬ ਮਾਂ ਪਿਓ ਦੀ ਸਹਾਇਤਾ ਕੀਤੀ ਜਾਵੇ ਤੇ ਇਸ ਬੱਚੇ ਦਾ ਇਲਾਜ ਕਰਵਾਇਆ ਜਾਵੇ। ਸੋ ਦਾਨੀ ਸੱਜਣਾ ਦੀ ਬਹੁਤ ਬਹੁਤ ਮਿਹਰਬਾਨੀ ਹੋਊਗੀ। ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ ਕਿ ਕੈਮਰਾ ਕੋਲੇ ਕਰਕੇ ਇਹਦੀ ਜਿਹੜੀ ਟੁੱਟੀ ਹੋਈ ਲੱਤ ਤੇ ਜਿਵੇਂ ਰੇਸ਼ਾ ਪਿਆ ਹੋਇਆ ਉਹ ਦਿਖਾਇਆ ਜਾਵੇ। ਆਹ ਤੁਸੀਂ ਦੇਖ ਸਕਦੇ ਹੋ ਜੀ, ਦੋ ਥਾਵਾਂ ਤੇ ਲੱਤ ਟੁੱਟੀ ਹੈ, ਇਹਦੇ ਵਿੱਚ ਰੌੜ ਪਾਈ ਹੋਈ ਹੈ, ਰਾੜ ਪਾਈ ਹੋਈ ਹੈ, ਅਗਰ ਰੇਸ਼ਾ ਨਹੀਂ ਵਗਣੋਂ ਹਟਦਾ। ਆਹ ਲੱਤ ਆ ਜਿਹੜੀ ਇਹਦੇ ਜ਼ਖਮ ਹੈ ਨਹੀਂ, ਅੰਦਰੋਂ ਟੁੱਟੀ ਹੋਈ ਹੈ। ਦੋਨੇ ਲੱਤਾਂ ਤੋਂ ਅਪਾਹਜ ਬੱਚਾ ਜਿਹੜਾ ਅੱਜ ਮੰਜੇ ਤੇ ਪਿਆ। ਤੇ ਇੱਕ ਵਾਰੀ ਫੇਰ ਅਸੀਂ ਬੇਨਤੀ ਕਰਦੇ ਹਾਂ, ਅਸੀਂ ਭਗਵੰਤ ਮਾਨ ਦੀ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਤੋਂ ਵੀ ਉਮੀਦ ਕਰਦੇ ਹਾਂ ਤੇ ਮੰਗ ਵੀ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਉਹਨਾਂ ਅੱਗੇ ਕਿ ਇਸ ਗਰੀਬ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ, ਇਹਨਾਂ ਨੂੰ ਕੋਈ ਸਰਕਾਰੀ ਸਹਾਇਤਾ ਬਣਦੀ ਫੰਡ ਦਿੱਤੀ ਜਾਵੇ, ਜਿਹਦੇ ਨਾਲ ਇਹ ਬੱਚੇ ਨੂੰ ਇਲਾਜ ਕਰਾ ਕੇ ਆਪਣੇ ਬੱਚੇ ਨੂੰ ਸਹੀ ਕਰ ਲੈਣ ਤੇ ਬੱਚਾ ਰੋਜੀ ਰੋਜੀ ਰੋਟੀ ਕਮਾਉਣ ਜੋਗਾ ਹੋ ਜੇ ਤੇ ਆਪਦੇ ਮਾਂ ਪਿਓ ਦਾ ਜਿਹੜਾ ਬੁਢੇਪਾ ਸੰਭਾਲ ਸਕੇ। ਹੋਰ ਵੀ ਦਾਨੀ ਸੱਜਣਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੇ ਨਾਲ ਹੀ ਅਸੀਂ ਇਸ ਵੀਡੀਓ ਦੇ ਇਹਨਾਂ ਦਾ ਜਿਹੜਾ ਖਾਤਾ ਨੰਬਰ ਹੈ ਤੇ ਮੋਬਾਈਲ ਨੰਬਰ ਹੈ ਉਹ ਲਿਖ ਕੇ ਅਸੀਂ ਪਾਵਾਂਗੇ। ਉਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਆ ਸਾਡੇ ਦਾਨੀ ਸੱਜਣ ਤੇ ਉਸ ਖਾਤੇ 'ਚ ਇਹਨਾਂ ਨੂੰ ਜਿੰਨੀ ਵੀ ਮਦਦ ਕਿਸੇ ਨੇ ਕਰਨੀ ਆ ਉਹਨੇ ਪੈਸੇ ਭੇਜ ਸਕਦੇ ਆ। ਮਿਲਦੇ ਆ ਜਲਦੀ ਹੀ ਅਗਲੀ ਰਿਪੋਰਟ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।
Delhi crime national news, ਨਜ਼ਰ ਸਭ ਪਰ।